Mera SatGuru Nanak channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮਹਿਸੂਸ ਕਰਦਿਆਂ ਇਹ ਜੋਤ ਦਸੰਬਰ ਮਹੀਨਾ ਲਗਾ ਲਓ, ਫਿਰ ਦੇਖਣਾ ਨਵੇਂ ਸਾਲ ਦੇ ਵਿੱਚ ਖੁਸ਼ੀਆਂ। ਇਸ ਵਿਸ਼ੇ ਤੇ ਆਪਾਂ ਕੁਝ ਕੁ ਬੇਨਤੀਆਂ ਆਪ ਸੰਗਤ ਦੇ ਨਾਲ ਸਾਂਝੀਆਂ ਕਰਨੀਆਂ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਪਿਆਰਿਓ, ਇਸ ਦਸੰਬਰ ਦੇ ਮਹੀਨੇ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਕਿੰਨਾ ਵੱਡਾ ਜਿਹੜਾ ਕੌਮ ਦੇ ਵਿੱਚ ਇੱਕ ਉਤਸ਼ਾਹ ਸ਼ਹੀਦੀ ਜੋੜ ਮੇਲੇ ਦੇ ਬਾਬਤ ਕੋਈ ਲੰਗਰ ਲਾਉਂਦਾ ਹੈ, ਕੋਈ ਪਾਠ ਕਰਦਾ, ਕੋਈ ਸੇਵਾ ਕਰਦਾ, ਕੋਈ ਸਿਮਰਨ ਕਰਦਾ, ਕੋਈ ਫਤਿਹਗੜ੍ਹ ਸਾਹਿਬ ਜਾਂਦਾ, ਕੋਈ ਯਾਤਰਾ ਲੈ ਕੇ ਜਾਂਦਾ, ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਦੇਖੇ ਸੇਵਾ ਕਰਨ ਦੇ ਉਤਸ਼ਾਹ ਜਿਹੜੇ ਨੇ ਕਾਫੀ ਵੇਖੇ ਜਾਂਦੇ ਨੇ। ਪਰ ਸਾਧ ਸੰਗਤ, ਇੱਕ ਬੇਨਤੀ ਮੈਂ ਨਾਲ ਇਹ ਵੀ ਕਰਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਤੇ ਉਸ ਸ਼ਹੀਦੀ ਸਮਾਗਮ ਤੇ ਜਾਂਦਿਆਂ ਇੱਕ ਤੇ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸਾਧ ਸੰਗਤ, ਅੰਦਰ ਜਿਹੜੀ ਜੋਤ ਹੈ ਨਾ, ਉਸ ਜੋਤ ਨੂੰ ਆਪਣੇ ਅੰਦਰ ਜਿਹੜੇ ਮਨ ਦੇ ਫੁਰਨੇ ਨੇ, ਉਹਨਾਂ ਫੁਰਨਿਆਂ ਨੂੰ ਇਹ ਗੱਲ ਜ਼ਰੂਰ ਮਹਿਸੂਸ ਕਰਵਾ ਦਿਓ ਕਿ ਮਨਾ, ਜਿੱਥੇ ਚੱਲਿਆ ਉੱਥੇ ਦੋ ਉਮਰਾਂ ਕੈਦ ਸਨ ਤੇ ਦੋ ਉਮਰਾਂ ਨੇ ਬੇਹੱਦ ਜਿਹੜੇ ਤਸੀਹੇ ਨੇ ਉਹ ਝੱਲੇ ਨੇ, ਬਜ਼ੁਰਗ ਅਵਸਥਾ ਤੇ ਇੱਕ ਬਚਪਨ ਅਵਸਥਾ। ਇਹਨਾਂ ਦੋਨੇ ਅਵਸਥਾ ਦੇ ਵਿੱਚ ਜਿਹੜਾ ਉਹਨਾਂ ਨੇ ਉਹ ਕਰਕੇ ਵਿਖਾਇਆ ਜੋ ਕੋਈ ਨਹੀਂ ਕਰ ਸਕਦਾ। ਸਾਧ ਸੰਗਤ, ਬੇਨਤੀ ਕਰਾਂ, ਆਪਣੇ ਅੰਦਰ ਦੇ ਮਨ ਨੂੰ ਇਹ ਗੱਲ ਜ਼ਰੂਰ ਦਰਸਾਇਓ ਕਿ ਭਲਿਆ ਉਸ ਅਸਥਾਨ ਤੇ ਜਾ ਕੇ ਮੱਥਾ ਟੇਕਣਾ ਤੇ ਮੱਥਾ ਟੇਕ ਕੇ ਇਹ ਗੱਲ ਤੇਰੇ ਮਨ 'ਚ ਹੋਵੇ ਕਿ ਉਸ ਅਸਥਾਨ ਤੇ ਆਇਆ ਹਾਂ ਜਿਸ ਅਸਥਾਨ ਤੇ ਕਦੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ, ਜਿਸ ਅਸਥਾਨ ਤੇ ਕਦੇ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਜਿੱਥੇ ਉਹਨਾਂ ਦੇ ਅੰਤਿਮ ਸੰਸਕਾਰ ਹੋਏ, ਤੇ ਮਾਤਾ ਗੁਜਰ ਕੌਰ ਜਿਨ੍ਹਾਂ ਨੇ ਆਪਣੇ ਪੋਤਰਿਆਂ ਨੂੰ ਐਸੀ ਸਿੱਖਿਆ ਦਿੱਤੀ ਉਹ ਕਦੇ ਡੋਲੇ ਨਹੀਂ। ਆਪਣੇ ਅੰਦਰ ਐਸੀ ਜੋਤ ਜਗਾਉਣ ਦੀ ਜ਼ਰੂਰਤ ਹੈ, ਕਿਉਂਕਿ ਜੇ ਅੰਦਰ ਇਹ ਚੀਜ਼ ਫਿੱਟ ਹੋ ਗਈ ਨਾ ਤੇ ਪਿਆਰਿਓ ਫੇਰ ਸ਼ਾਇਦ ਅਸੀਂ ਸਹਿਜਧਾਰੀ ਸਿੱਖ ਬਣ ਜਾਈਏ। ਤੇ ਜਿੰਨਾ ਚਿਰ ਇਹ ਚੀਜ਼ ਅੰਦਰ ਫਿੱਟ ਨਹੀਂ ਹੁੰਦੀ ਤੇ ਓਨਾ ਚਿਰ ਕੋਈ ਗੱਲ ਨਹੀਂ ਬਣਨੀ ਪਿਆਰਿਓ। ਓਨਾ ਚਿਰ ਤੇ ਜਿਹੜਾ ਹੈ ਸਾਡੇ ਲਈ ਉਹ ਇੱਕ ਮੇਲਾ ਹੈ। ਜਿੱਦਣ ਇਹ ਗੱਲ ਅੰਦਰ ਚੜ੍ਹ ਗਈ, ਮਹਿਸੂਸ ਹੋ ਗਈ, ਤੇ ਉੱਦਣ ਉਹ ਜੋੜ ਮੇਲਾ ਬਣ ਜਾਏਗਾ। ਉੱਦਣ ਉਹਨਾਂ ਸ਼ਹੀਦੀਆਂ ਦੀ ਜਿਹੜੀ ਹੈ ਸਾਨੂੰ ਅਹਿਮੀਅਤ ਵੀ ਪਤਾ ਲੱਗ ਜਾਏਗੀ। ਅੱਜ ਅਸੀਂ ਵੇਖਦੇ ਹਾਂ ਕਿਸ ਤਰ੍ਹਾਂ ਜਾਂਦੇ ਨੇ ਨੌਜਵਾਨ ਬੁਲਟਾਂ ਤੇ ਪਟਾਕੇ ਪਾਉਂਦੇ, ਇੱਕ ਦੂਜੇ ਦੇ ਅੱਗੇ ਪਿੱਛੇ ਰੇਸਾਂ ਲਗਾਉਂਦੇ ਹੋਏ, ਫਿਰ ਹਾਦਸੇ ਵਾਪਰ ਜਾਂਦੇ ਨੇ, ਫਿਰ ਕਹਿੰਦੇ ਜੀ ਸਾਡੇ ਨਾਲ ਹਾਦਸਾ ਵਾਪਰ ਗਿਆ ਜੀ। ਸਾਧ ਸੰਗਤ, ਜਿੰਨਾ ਚਿਰ ਉਸ ਅਸਥਾਨ ਦੀ ਅਹਿਮੀਅਤ ਨੂੰ ਅਸੀਂ ਸਮਝ ਕੇ ਨਹੀਂ ਚੱਲਦੇ, ਪਿਆਰ ਨਾਲ ਅਸੀਂ ਯਾਤਰਾ ਦੇ ਤੌਰ ਤੇ ਜਾਈਏ, ਨਾ ਕਿ ਕੋਈ ਪਿਕਨਿਕ ਦੇ ਤੌਰ ਤੇ, ਉੱਥੇ ਨਾ ਕੋਈ ਸ਼ਾਪਿੰਗ ਦੇ ਤੌਰ ਤੇ ਜਾਈਏ, ਨਾ ਕੋਈ ਮੇਲੇ ਦੇ ਤੌਰ ਤੇ ਉੱਥੇ ਜਾਈਏ, ਕੇਵਲ ਨਤਮਸਤਕ ਹੋਣ ਦੇ ਲਈ। ਤੇ ਹਾਂ, ਜਿੰਨਾ ਕੁ ਸਮਾਂ ਮਿਲੇ ਸੇਵਾ ਕਰਕੇ ਜ਼ਰੂਰ ਆਈਏ, ਜਿੰਨਾ ਕੁ ਸਮਾਂ ਮਿਲੇ ਸਿਮਰਨ ਕਰਕੇ ਪੰਦਰਾਂ ਵੀਹ ਮਿੰਟ ਬੈਠ ਕੇ ਜਿੰਨਾ ਚਿਰ ਸਾਡਾ ਮਨ ਕਰਦਾ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਕੇ ਆਈਏ। ਤੋ ਸਾਧ ਸੰਗਤ, ਬਾਅਦ ਵਿੱਚ ਸਾਡੇ ਕੋਲੇ ਬਹੁਤ ਸਮਾਂ ਹੁੰਦਾ, ਬੜਾ ਕੁਝ ਅਸੀਂ ਕਰ ਸਕਦੇ ਹਾਂ, ਕੇਵਲ ਉਹ ਕੁਝ ਕੁ ਸਮਾਂ ਜਿਹੜਾ ਹੈ ਅਸੀਂ ਜ਼ਰੂਰ ਕੱਢੀਏ। ਹੁਣ ਜਦੋਂ ਗੱਲ ਜੋਤ ਦੀ, ਇਹੋ ਜਿਹੇ ਹੈ ਅੰਦਰਲੀ ਜੋਤ ਜਗਾਉਣੀ, ਨਤਮਸਤਕ ਹੋ ਕੇ ਆਉਣਾ, ਤੇ ਇਹੋ ਹੀ ਤੇ ਹੈ ਜੋਤ। ਜਿੰਨਾ ਚਿਰ ਅਸੀਂ ਇਸ ਜੋਤ ਨੂੰ ਨਹੀਂ ਸਮਝਦੇ, ਅਸੀਂ ਬਾਹਰੀ ਜੋਤਾਂ ਜਗਾਉਣ ਤੇ ਜ਼ੋਰ ਦੇ ਦਿੰਦੇ ਹਾਂ, ਪਰ ਇਹ ਜੋਤ ਜਗਾਉਣ ਦੀ ਲੋੜ ਹੈ। ਮੈਂ ਕਹਿੰਦਾ ਨਵੇਂ ਸਾਲ ਦੇ ਵਿੱਚ ਫਿਰ ਸਾਡੇ ਲਈ ਇੱਕ ਨਵੀਂ ਪਿਰਤ ਜਿਹੜੀ ਹੈ ਜ਼ਰੂਰ ਪਵੇਗੀ। ਇਸ ਗੱਲ ਨੂੰ ਅਜ਼ਮਾ ਕੇ ਵੇਖਿਓ ਸਾਧ ਸੰਗਤ। ਇਸ ਕਰਕੇ ਮੈਂ ਬੇਨਤੀਆਂ ਸਾਂਝੀਆਂ ਕੀਤੀਆਂ, ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।